ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਸਤਿਗੁਰੂ ਬਾਰੇ ਜਿਨ੍ਹਾਂ ਦੀ ਸਮਾਧੀ ਨੇ ਹਿੰਦੂਆਂ ਤੇ ਮੁਸਲਮਾਨਾਂ ਦੇ ਦਿਲਾਂ ਵਿੱਚ ਇੱਕ ਅਜੀਬ ਜੰਗ ਛੇੜ ਦਿੱਤੀ ਸੀ। ਇੱਕ ਪਾਸੇ ਸੀ ਸ਼ਰਧਾ, ਦੂਜੇ ਪਾਸੇ ਸੀ ਵਿਵਾਦ ਅਤੇ ਵਿਚਕਾਰ ਸੀ ਇੱਕ ਚਮਤਕਾਰ ਜਿਸ ਨੇ ਸਭ ਨੂੰ ਹੱਕਾ ਬੱਕਾ ਕਰ ਦਿੱਤਾ। ਸੋਚੋ, ਜੇ ਤੁਸੀਂ ਅੱਜ ਇਹ ਵੀਡੀਓ ਨਾ ਦੇਖੀ ਤਾਂ ਤੁਸੀਂ ਇੱਕ ਅਜਿਹਾ ਸੱਚ ਮਿਸ ਕਰੋਗੇ ਜੋ ਤੁਹਾਡੇ ਰੌਂਗਟੇ ਖੜੇ ਕਰ ਦੇਵੇ। ਤਾਂ ਆਓ, ਸਮਾਂ ਨਾ ਗਵਾਓ ਅਤੇ ਚੱਲੋ ਸ਼ੁਰੂ ਕਰੀਏ ਗੁਰੂ ਨਾਨਕ ਦੇਵ ਜੀ ਦੇ ਸਮਾਧੀ ਵਿਵਾਦ ਦੀ ਇਸ ਅਨੋਖੀ ਕਹਾਣੀ ਨੂੰ। ਦੋਸਤੋ, ਸਭ ਤੋਂ ਪਹਿਲਾਂ ਇਹ ਜਾਣ ਲਓ ਕਿ ਗੁਰੂ ਨਾਨਕ ਦੇਵ ਜੀ ਕੌਣ ਸਨ। ਚੌਦਾਂ ਸੌ ਉਣੱਤਰ ਵਿੱਚ ਨਨਕਾਣਾ ਸਾਹਿਬ, ਹੁਣ ਪਾਕਿਸਤਾਨ, ਵਿੱਚ ਜਨਮੇ ਗੁਰੂ ਜੀ ਸਿਰਫ ਇੱਕ ਸੰਤ ਨਹੀਂ ਸਨ, ਸਗੋਂ ਇੱਕ ਇਨਕਲਾਬੀ ਸੋਚ ਦੇ ਮਾਲਕ ਸਨ। ਉਹਨਾਂ ਨੇ ਕਿਹਾ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਉਹ ਸਾਰੇ ਧਰਮਾਂ ਨੂੰ ਇੱਕ ਸੂਤਰ ਵਿੱਚ ਪਰੋਣ ਵਾਲੇ ਸਨ। ਆਪ ਜੀ ਨੇ ਆਪਣੇ ਜੀਵਨ ਵਿੱਚ ਚਾਰ ਉਦਾਸੀਆਂ ਕੀਤੀਆਂ, ਜਿਨ੍ਹਾਂ ਵਿੱਚੋਂ ਹਿੰਦੁਸਤਾਨ, ਅਰਬ, ਤਿੱਬਤ ਅਤੇ ਸ੍ਰੀਲੰਕਾ ਤੱਕ ਗਏ। ਹਰ ਥਾਂ ਉਹਨਾਂ ਨੇ ਪਿਆਰ, ਸੱਚ ਅਤੇ ਏਕਤਾ ਦਾ ਸੁਨੇਹਾ ਦਿੱਤਾ। ਪਰ ਜਦੋਂ ਗੁਰੂ ਜੀ ਦਾ ਸਮਾਂ ਪੂਰਾ ਹੋਇਆ ਤਾਂ ਉਹਨਾਂ ਦੀ ਸਮਾਧੀ ਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੋ ਗਿਆ। ਬਾਈ ਸਤੰਬਰ ਪੰਦਰਾਂ ਸੌ ਉਨਤਾਲੀ, ਕਰਤਾਰਪੁਰ ਸਾਹਿਬ, ਗੁਰੂ ਨਾਨਕ ਦੇਵ ਜੀ ਨੇ ਆਖਰੀ ਸਾਹ ਲਿਆ। ਉਸ ਵੇਲੇ ਉੱਥੇ ਉਹਨਾਂ ਦੇ ਸ਼ਰਧਾਲੂਆਂ ਦੀ ਭੀੜ ਸੀ। ਕੋਈ ਉਹਨਾਂ ਨੂੰ ਬਾਬਾ ਕਹਿ ਰਿਹਾ ਸੀ, ਕੋਈ ਪੀਰ ਕਹਿ ਰਿਹਾ ਸੀ। ਹਿੰਦੂ ਉਹਨਾਂ ਨੂੰ ਆਪਣਾ ਸਤਿਗੁਰੂ ਮੰਨਦੇ ਸਨ ਤੇ ਮੁਸਲਮਾਨ ਉਹਨਾਂ ਨੂੰ ਆਪਣਾ ਰਹਿਬਰ। ਪਰ ਜਦੋਂ ਗੁਰੂ ਜੀ ਦੀ ਸਮਾਧੀ ਦਾ ਸਮਾਂ ਆਇਆ ਤਾਂ ਇੱਕ ਗੱਲ ਤੇ ਸਭ ਦਾ ਮਤ ਭਿੰਨ ਸੀ, ਉਹਨਾਂ ਦੇ ਸਰੀਰ ਨਾਲ ਕੀ ਕਰਨਾ ਹੈ। ਹਿੰਦੂ ਕਹਿ ਰਹੇ ਸਨ, ਅਸੀਂ ਆਪਣੇ ਗੁਰੂ ਦਾ ਦਾਹ ਸੰਸਕਾਰ ਕਰਾਂਗੇ, ਚਿਖਾ ਬਣਾਵਾਂਗੇ, ਫੁੱਲ ਚੜ੍ਹਾਵਾਂਗੇ। ਮੁਸਲਮਾਨ ਕਹਿ ਰਹੇ ਸਨ, ਨਹੀਂ, ਅਸੀਂ ਆਪਣੇ ਪੀਰ ਨੂੰ ਸਤਿਕਾਰ ਨਾਲ ਦਫਨਾਵਾਂਗੇ, ਕਬਰ ਬਣਾਵਾਂਗੇ। ਇਹ ਸੀ ਉਹ ਪਲ ਜਿੱਥੋਂ ਵਿਵਾਦ ਸ਼ੁਰੂ ਹੋਇਆ। ਹਿੰਦੂ ਸ਼ਰਧਾਲੂਆਂ ਲਈ ਗੁਰੂ ਨਾਨਕ ਦੇਵ ਜੀ ਇੱਕ ਸੰਤ ਸਨ, ਜਿਨ੍ਹਾਂ ਨੇ ਧਰਮ ਦੀ ਸੱਚੀ ਰਾਹ ਦਿਖਾਈ। ਉਹਨਾਂ ਦਾ ਮੰਨਣਾ ਸੀ ਕਿ ਗੁਰੂ ਜੀ ਦਾ ਸਰੀਰ ਅਗਨੀ ਨੂੰ ਸੌਂਪਣਾ ਚਾਹੀਦਾ ਹੈ। ਉਹ ਚਾਹੁੰਦੇ ਸਨ ਕਿ ਚਿਖਾ ਤਿਆਰ ਕੀਤੀ ਜਾਵੇ, ਫੁੱਲ ਚੜਾਏ ਜਾਣ ਅਤੇ ਉਹਨਾਂ ਦੀ ਯਾਦ ਵਿੱਚ ਸਤਿਕਾਰ ਦਿੱਤਾ ਜਾਵੇ। ਇਹ ਉਹਨਾਂ ਦੀ ਪਰੰਪਰਾ ਸੀ, ਉਹਨਾਂ ਦੀ ਸ਼ਰਧਾ ਸੀ। ਉਹ ਕਹਿੰਦੇ ਸਨ, ਗੁਰੂ ਜੀ ਨੇ ਸਾਨੂੰ ਜੀਵਨ ਦਾ ਮਾਰਗ ਦਿਖਾਇਆ, ਅਸੀਂ ਉਹਨਾਂ ਨੂੰ ਆਪਣੇ ਤਰੀਕੇ ਨਾਲ ਵਿਦਾਇਗੀ ਦੇਣੀ ਹੈ। ਦੂਜੇ ਪਾਸੇ ਮੁਸਲਮਾਨ ਸ਼ਰਧਾਲੂ ਗੁਰੂ ਜੀ ਨੂੰ ਆਪਣਾ ਪੀਰ ਮੰਨਦੇ ਸਨ। ਉਹਨਾਂ ਲਈ ਗੁਰੂ ਜੀ ਦਾ ਸਰੀਰ ਦਫਨਾਉਣਾ ਸਤਿਕਾਰ ਦਾ ਸਭ ਤੋਂ ਵੱਡਾ ਤਰੀਕਾ ਸੀ। ਉਹ ਚਾਹੁੰਦੇ ਸਨ ਕਿ ਇੱਕ ਕਬਰ ਬਣਾਈ ਜਾਵੇ ਜਿੱਥੇ ਲੋਕ ਆ ਕੇ ਦੁਆ ਮੰਗ ਸਕਣ। ਉਹਨਾਂ ਦਾ ਕਹਿਣਾ ਸੀ, ਗੁਰੂ ਜੀ ਨੇ ਸਾਨੂੰ ਅੱਲਾ ਦੀ ਯਾਦ ਦਿਵਾਈ, ਸਾਨੂੰ ਸੱਚ ਦੀ ਰਾਹ ਤੇ ਤੋਰਿਆ, ਤਾਂ ਅਸੀਂ ਉਹਨਾਂ ਨੂੰ ਆਪਣੀ ਰੀਤੀ ਨਾਲ ਸ਼ਰਧਾਂਜਲੀ ਕਿਉਂ ਨਾ ਦੇਈਏ।
ਦੋਸਤੋ, ਹੁਣ ਸੋਚੋ, ਇੱਕ ਪਾਸੇ ਹਿੰਦੂ ਜੋ ਚਿਖਾ ਬਣਾਉਣ ਦੀ ਤਿਆਰੀ ਕਰ ਰਹੇ ਸਨ, ਦੂਜੇ ਪਾਸੇ ਮੁਸਲਮਾਨ ਜੋ ਕਬਰ ਲਈ ਜਗ੍ਹਾ ਤਿਆਰ ਕਰ ਰਹੇ ਸਨ। ਦੋਵੇਂ ਆਪਣੀ ਥਾਂ ਸਹੀ ਸਨ, ਪਰ ਕੋਈ ਪਿੱਛੇ ਹਟਣ ਨੂੰ ਤਿਆਰ ਨਹੀਂ ਸੀ। ਗੱਲ ਇੰਨੀ ਵੱਧ ਗਈ ਕਿ ਲੋਕ ਆਪਸ ਵਿੱਚ ਤਰਕ ਵਿਤਰਕ ਕਰਨ ਲੱਗ ਪਏ। ਪਰ ਫਿਰ ਇੱਕ ਸਲਾਹ ਆਈ, ਕਿਉਂ ਨਾ ਗੁਰੂ ਜੀ ਦੀ ਆਖਰੀ ਇੱਛਾ ਪਤਾ ਕਰੀਏ। ਸ਼ਰਧਾਲੂਆਂ ਨੇ ਫੈਸਲਾ ਕੀਤਾ ਕਿ ਗੁਰੂ ਜੀ ਦੇ ਸਰੀਰ ਤੇ ਚਾਦਰ ਪਾਈ ਜਾਵੇ ਅਤੇ ਅਗਲੇ ਦਿਨ ਫੈਸਲਾ ਲਿਆ ਜਾਵੇ। ਅਗਲੇ ਦਿਨ ਸਵੇਰੇ ਜਦੋਂ ਚਾਦਰ ਹਟਾਈ ਗਈ ਤਾਂ ਸਭ ਦੇ ਹੋਸ਼ ਉੱਡ ਗਏ। ਗੁਰੂ ਜੀ ਦਾ ਸਰੀਰ ਉੱਥੇ ਨਹੀਂ ਸੀ। ਹਾਂ ਦੋਸਤੋ, ਉਹ ਸਰੀਰ ਜੋ ਹਿੰਦੂਆਂ ਤੇ ਮੁਸਲਮਾਨਾਂ ਦੇ ਵਿਵਾਦ ਦਾ ਕਾਰਨ ਬਣਿਆ ਸੀ, ਉਹ ਗਾਇਬ ਹੋ ਗਿਆ ਸੀ। ਉਸ ਥਾਂ ਤੇ ਸਿਰਫ ਫੁੱਲ ਸਨ। ਕੋਈ ਸਮਝ ਨਹੀਂ ਸਕਿਆ ਕਿ ਇਹ ਕਿਵੇਂ ਹੋਇਆ। ਕੁਝ ਨੇ ਕਿਹਾ, ਇਹ ਗੁਰੂ ਜੀ ਦਾ ਚਮਤਕਾਰ ਸੀ। ਕੁਝ ਨੇ ਕਿਹਾ, ਉਹ ਰੱਬ ਵਿੱਚ ਲੀਨ ਹੋ ਗਏ। ਪਰ ਸੱਚ ਕੀ ਸੀ, ਇਹ ਅੱਜ ਤੱਕ ਰਹੱਸ ਹੈ। ਆਖਰਕਾਰ ਸ਼ਰਧਾਲੂਆਂ ਨੇ ਫੈਸਲਾ ਕੀਤਾ ਕਿ ਚਾਦਰ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਵੇ। ਹਿੰਦੂਆਂ ਨੇ ਆਪਣਾ ਹਿੱਸਾ ਅਗਨੀ ਨੂੰ ਸੌਂਪਿਆ ਅਤੇ ਇੱਕ ਸਮਾਧ ਬਣਾਈ। ਮੁਸਲਮਾਨਾਂ ਨੇ ਆਪਣਾ ਹਿੱਸਾ ਦਫਨਾਇਆ ਅਤੇ ਇੱਕ ਕਬਰ ਬਣਾਈ। ਦੋਵੇਂ ਥਾਵਾਂ ਅੱਜ ਵੀ ਕਰਤਾਰਪੁਰ ਵਿੱਚ ਮੌਜੂਦ ਹਨ, ਜਿੱਥੇ ਲੋਕ ਸ਼ਰਧਾ ਨਾਲ ਜਾਂਦੇ ਹਨ। ਪਰ ਸਵਾਲ ਇਹ ਹੈ, ਕੀ ਇਹ ਸੱਚਮੁੱਚ ਹੱਲ ਸੀ ਜਾਂ ਗੁਰੂ ਜੀ ਦਾ ਸੁਨੇਹਾ ਸੀ ਕਿ ਸਾਨੂੰ ਰੀਤੀ ਰਿਵਾਜਾਂ ਤੋਂ ਉੱਪਰ ਉੱਠਣਾ ਚਾਹੀਦਾ ਹੈ? ਦੋਸਤੋ, ਗੁਰੂ ਨਾਨਕ ਦੇਵ ਜੀ ਦੀ ਇਸ ਕਹਾਣੀ ਵਿੱਚ ਇੱਕ ਵੱਡਾ ਸਬਕ ਹੈ। ਉਹਨਾਂ ਨੇ ਸਾਨੂੰ ਸਿਖਾਇਆ ਕਿ ਧਰਮ ਦਾ ਮਤਲਬ ਝਗੜਾ ਨਹੀਂ, ਸਗੋਂ ਏਕਤਾ ਹੈ। ਉਹਨਾਂ ਦੀ ਸਮਾਧੀ ਦਾ ਵਿਵਾਦ ਸਾਨੂੰ ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਅਸੀਂ ਅੱਜ ਵੀ ਆਪਣੀਆਂ ਰੀਤੀਆਂ ਵਿੱਚ ਇੰਨੇ ਉਲਝੇ ਹੋਏ ਹਾਂ ਕਿ ਸੱਚ ਨੂੰ ਭੁੱਲ ਜਾਂਦੇ ਹਾਂ। ਤਾਂ ਦੋਸਤੋ, ਇਹ ਸੀ ਗੁਰੂ ਨਾਨਕ ਦੇਵ ਜੀ ਦੀ ਸਮਾਧੀ ਦੀ ਕਹਾਣੀ। ਹੁਣ ਤੁਹਾਡੇ ਤੇ ਹੈ, ਤੁਸੀਂ ਕੀ ਸੋਚਦੇ ਹੋ ਕਿ ਗੁਰੂ ਜੀ ਦਾ ਸਰੀਰ ਸੱਚਮੁੱਚ ਗਾਇਬ ਹੋ ਗਿਆ ਜਾਂ ਇਹ ਇੱਕ ਸੁਨੇਹਾ ਸੀ ਸਾਡੇ ਲਈ? ਕੀ ਅਸੀਂ ਅੱਜ ਵੀ ਉਹਨਾਂ ਦੇ ਸੁਨੇਹੇ ਨੂੰ ਸਮਝ ਸਕਦੇ ਹਾਂ? ਆਪਣਾ ਜਵਾਬ ਕਮੈਂਟ ਵਿੱਚ ਜ਼ਰੂਰ ਦਿਓ। ਅਤੇ ਹਾਂ, ਜੇ ਤੁਹਾਨੂੰ ਇਹ ਕਹਾਣੀ ਛੂਹ ਗਈ ਹੋਵੇ ਤਾਂ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਅਸੀਂ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਨਾਲ। ਨਾਮ ਜਪੋ। ਸਤਿ ਸ੍ਰੀ ਅਕਾਲ। ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।